ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਤੇ ਉਹ ਸਾਹਮਣੇ ਭਾਈ ਜੱਸਾ ਸਿੰਘ ਰਾਮਗੜ੍ਹੀਆ ਦਾ ਬੁੰਗਾ ਅਤੇ ਦੁੱਖ ਭੰਜਨੀ ਬੇਰੀ ਨਜ਼ਰ ਆ ਰਹੀ ਹੈ। ਇਹ ਪਰਿਕਰਮਾ ਤੇ ਉਹ ਸਾਹਮਣੇ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਵਾਲੀ, ਤੇ ਆ ਜਿਹੜਾ ਉੱਪਰ ਨਿਸ਼ਾਨ ਨਜ਼ਰ ਆ ਰਿਹਾ ਹੈ, ਇਹ ਉਹ ਆ ਜਿੱਥੇ ਅਜੇ ਵੀ ਆ ਉੱਪਰਲੇ ਪਾਸੇ ਜਿਹੜੇ ਗੋਲਿਆਂ ਦੇ ਨਿਸ਼ਾਨ ਤੁਹਾਨੂੰ ਨਜ਼ਰ ਆਉਂਦੇ ਆ, ਜਿਹੜੇ ਉੱਨੀ ਸੌ ਚੁਰਾਸੀ 'ਚ ਭਾਰਤੀ ਫੌਜ ਨੇ ਸਿੱਟੇ ਸੀ। ਇਹ ਸਾਰੀ ਪਰਿਕਰਮਾ ਬਾਬਾ ਦੀਪ ਸਿੰਘ ਦਾ ਸਥਾਨ ਆ ਪਿੱਛੇ, ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ। ਅੱਜ ਵੀ ਇਹਦੇ ਤੇ ਉੱਨੀ ਸੌ ਚੁਰਾਸੀ 'ਚ ਚਲਾਈਆਂ ਹੋਈਆਂ ਗੋਲੀਆਂ ਦੇ ਨਿਸ਼ਾਨ ਮੌਜੂਦ ਨੇ। ਆਹ ਤੁਸੀਂ ਧਿਆਨ ਨਾਲ ਦੇਖੋ, ਇਹ ਆਹ ਦੇਖੋ, ਇਹ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਬੁੰਗਾ ਮਹਾਰਾਜਾ ਸ਼ੇਰ ਸਿੰਘ ਦੇ ਨਜ਼ਰ ਆਊਗਾ। ਅੱਜ ਵੀ ਨਜ਼ਰ ਆ ਰਹੇ ਨੇ ਗੋਲੀਆਂ ਦੇ ਨਿਸ਼ਾਨ।
ਇੱਥੇ ਮੱਥਾ ਟੇਕ ਕੇ।
ਸ੍ਰੀ ਅਕਾਲ ਤਖਤ ਸਾਹਿਬ। ਸ੍ਰੀ ਗੁਰੂ ਰਾਮਦਾਸ ਜੀ ਦਰਸ਼ਨੀ ਡਿਉਢੀ ਦਾ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਜਿੱਥੇ ਬੰਨੇ ਸੀ। ਸੋ ਅੱਜ ਵੀ ਸੰਗਤਾਂ ਦਾ ਭਾਰੀ ਇਕੱਠ ਤੇ ਯਾਦ ਕਰਾਉਂਦਾ ਹੈ ਵੀ ਕਿਵੇਂ ਉਸ ਸਮੇਂ ਦੀ ਉਸਨੇ ਜਿਹੜੇ ਕਰਿਆ ਸੀ। ਆਸ ਕਰਦੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ।